ਵਾਹਿਗੁਰੂ, ਧੰਨ ਗੁਰੂ ਰਾਮਦਾਸ। ਇਹ ਹੁਣ ਸੋਚ ਸਮਝ ਕੇ ਇੱਟ ਰੱਖੀ ਆ, ਇੱਧਰੋਂ ਵੀ ਵੇਖ ਲੈਣਾ ਸੀ ਜੁਗਾੜ ਯਾਰ, ਮੁੜ ਕੇ ਫਿਰ ਤੂੰ ਚੁੱਕ ਕੇ ਗਾਂਹ ਪਿਛਾਂਹ ਕਰਦੇ ਫਿਰਨਾ।
ਕਿੱਧਰੋਂ?
ਇੱਧਰੋਂ।
ਇੱਧਰੋਂ ਤਾਂ ਆਪਾਂ ਐਂ ਹੀ ਮੋੜਨਾ ਐ।
ਫਿਰ ਵੀ ਆਪਦਾ ਹਿਸਾਬ ਲਾ ਲੈਣਾ ਪਹਿਲਾਂ, ਮੁੜ ਕੇ ਇੱਟ ਚੁੱਕ ਕੇ ਰੱਖ ਕੇ ਚੁੱਕਣੀ ਨਹੀਂ ਓ।
ਨਹੀਂ ਚੁੱਕਦੇ, ਟੈਨਸ਼ਨ ਨਾ ਲੈ, ਬਾਬਾ ਨਾਨਕ ਭਲੀ ਕਰੇਗਾ।
ਨਹੀਂ, ਇੱਧਰਲੀ ਮਿਣਤੀ ਲੈ ਲੈ ਨਾ ਨਾਲ ਹੀ, ਫਿਰ ਇੱਕੇ ਵਾਰੀ ਰੱਖੀਂ ਜਿੱਥੇ ਆਉਂਦੀ।
ਲਾ। ਥੱਲੇ।
ਥੱਲੇ ਕਰ ਯਾਰ, ਥੱਲੇ, ਹੋਰ ਥੱਲੇ ਕਰ, ਅੱਗੋਂ ਫੀਤਾ ਸਿਰੇ ਤੋਂ ਫੜ।
ਲਾ ਲਾ ਕੰਧ।
ਲਾ ਤਾ ਈ।
ਹਾਂਜੀ।
ਲਓ ਜੀ, ਖੁਰਲੀ ਤੇ ਰੱਖੀ ਚਲੀ ਨੀਂਹ। 52 ਇੰਚ ਤਿਆਰ ਖੁਰਲੀ, ਤੇ ਦੱਸਿਓ ਬਹੁਤ ਏ ਕਿ ਹੋਰ ਵੱਡੀ ਕਰੀਏ? ਬੜੀ ਰੋੜੀ ਗਾਂਹ ਪਵਾਈ ਓ।
ਹੈਂ? ਕਿ ਵੱਡਾ ਫੀਤਾ ਕਿੱਥੇ?
ਵੱਡਾ।
ਉਹ ਫੀਤਾ ਪਿਆ ਜੇ ਇੱਕ ਖੁੱਡੇ ਜਿਹੇ 'ਚ, ਉਹ ਸਾਹਮਣੇ ਤੁਰਿਆ ਜਾ। ਲੱਭ ਗਿਆ? ਇਹ ਇੱਥੇ ਇੰਨੀ ਤਿਆਰ ਏ, 52 ਇੰਚ ਤਿਆਰ ਏ ਖੁਰਲੀ। ਹੁਣ ਮੋਟਰਸਾਈਕਲ ਪਾਸੇ ਕਰਾਂ ਇੱਧਰੋਂ?
ਹਾਂ, ਬਿਲਕੁਲ ਕਰਨਾ ਪੈਣਾ।
ਇੱਧਰ ਆ, ਕੰਧ ਨੂੰ ਲਾਉਣਾ।
ਹਾਂ, ਨੀਵਾਂ ਕਰ ਲੈ ਮਾੜਾ ਜਿਹਾ। ਹਾਂ।
ਆਇਆ 16 4। 16 3। ਲਾ। ਲਓ ਜੀ।
ਇਹ ਹੁਣ ਤੂੰ ਕੀ ਕਰਨ ਲੱਗਾ? 13 ਦਾ ਵਾਰ ਲਾਉਣ ਲੱਗਾ?
ਨਹੀਂ।
ਹਾਂ।
ਇਹਦੀ ਨਿਸ਼ਾਨੀ ਲਾਈ ਐ ਨੂੰ ਇੱਟ ਦੀ।
ਕੇ ਨੂੰ?
ਐ ਨੂੰ ਯਾਰ, ਆਹ ਨਹੀਂ ਮੁੜਨੀ 16 4 ਉਹਦੇ ਬਰਾਬਰ ਹੋ ਗਈ।
ਅੱਛਾ।
ਬਸ।
ਤੇ ਆਹ ਉਰਲੀ?
ਉਰਲੀ ਥੋੜ੍ਹੀ ਐ ਨੂੰ ਕਰਨੀ ਪੈਣੀ। ਕਿ ਨਹੀਂ ਲਾਉਣੀ?
ਤੈਨੂੰ ਪਹਿਲਾਂ ਆਖਿਆ ਮਿਣ ਕੇ ਰੱਖੀਂ ਤੇ ਤੂੰ
ਰਹਿਣ ਦੇ ਨਾ, ਮੈਂ ਰਹਿਣ ਦੇ। ਮਾੜੀ ਮੋਟੀ ਤਾਂ ਫਿਰ ਕਰਨੀ ਪੈਂਦੀ ਏ ਇੱਧਰ ਉੱਧਰ, ਹੁਣ ਤੂੰ ਤਾਂ।
ਧੱਕ ਕੇ ਕਰ ਲਾ ਨਾ, ਉਵੇਂ ਪੁੱਟ ਕੇ ਨਾ ਨਾ ਕਰ, ਠੋਕ ਕੇ ਕਰ।
ਲੋੜ ਹੀ ਨਹੀਂ, ਜੇ ਨਹੀਂ ਲਾਉਣੀ ਤੇ ਰਹਿਣ ਦਿੰਦੇ, ਓਨੀ ਖੁਰਲੀ ਬਣਾ ਕੇ ਓਨੀ ਵੱਢ ਦਿਆਂਗੇ।
ਹਾਂ, ਨਹੀਂ ਲਾਉਣੀ, ਲਾਉਣੀ ਨਹੀਂ ਯਾਰ, ਇੱਥੇ ਹੀ ਰਹਿਣ ਦੇਣ।
ਠੀਕ ਹੈ ਨਾ? ਛੈਣੀ ਨਾਲ ਵੱਢੀ ਜਾਓ।
ਆਹੋ, ਨਹੀਂ, ਛਾਂਗੀ ਜਾਊਗੀ ਨਾਲ।
ਹਾਂ, ਛਾਂਗ ਨਹੀਂ, ਪਰ ਪੱਟਣੀ ਨਹੀਂ ਜੀ ਹੁਣ।
ਠੀਕ ਹੈ।
ਅੱਗੇ ਖੁਰਲੀ ਇੱਧਰੋਂ ਢਾਹ ਕੇ ਉੱਧਰ ਬਣਾ ਲਾ, ਇੱਧਰੋਂ ਢਾਹ ਕੇ ਉੱਧਰ ਬਣਾ ਲਾ।
ਆਹ ਰੱਖ ਦੇ ਫੀਤਾ।
ਲਓ ਵੀ, ਖੁਰਲੀ ਦਾ ਕੰਮ ਚੱਲ ਪਿਆ ਆਪਣਾ। ਤੇ ਆਹ ਨਿੱਕਾ ਜਿਹਾ ਮਿਸਤਰੀ ਆ ਗਿਆ ਆਪਣਾ।
ਖੁਰਲੀ ਇਹਨੇ ਆਪਦੇ ਸਾਈਜ਼ ਨਾਲ ਹੀ ਰੱਖ ਲਈ, 52 ਇੰਚ ਚੌੜੀ।
ਬੰਦੇ ਕਾ ਲੰਮੇ ਨੇ, ਮਿਸਤਰੀ ਨਿੱਕਾ ਹੈ।
ਤੇ ਇੱਧਰ ਫਰਸ਼ ਪਵੇਗੀ, ਪਾਈਪਾਂ ਪੂਪਾਂ ਲੱਗਣਗੀਆਂ, ਸਾਰੀ ਅਪਡੇਟ ਆਵੇਗੀ। ਤੇ ਆਹ ਇੱਧਰ ਪਈ ਏ ਰੂੜੀ। ਚਲੋ ਜੀ, ਹੁਣ ਲਾਓ ਦੂਜੀ ਨਿਸ਼ਾਨੀ, ਫਿਰ ਮਾਰੋ ਵਿੱਚ ਮਿਣਤੀ, ਫਿਰ ਵੇਖੋ ਪੈਪ ਕਿੱਥੇ ਆਉਂਦੀ ਏ। ਮਿਹਰ, ਕਿਵੇਂ ਆ, ਖੁਰਲੀ ਬਣ ਚੱਲੀ ਤੇਰੀ?
ਹਾਂ।
ਹੈਂ?
ਆਹ ਇਹਨਾਂ ਇੱਟਾਂ ਦੇ ਐਵੇਂ ਹੀ ਜੋੜ ਦਿਆਂਗੇ ਮਾੜੀ ਮਾੜੀ, ਹੈ ਨਾ?
ਕਿਵੇਂ?
ਆਹ ਤਾਂ ਐਵੇਂ ਇੱਟਾਂ ਦੇ ਇਹਨਾਂ ਦੇ ਜੋੜ ਦਿਆਂਗੇ ਐਵੇਂ।
ਐਵੇਂ ਜੋੜ ਦੀਂ, ਇਹਨੂੰ ਕੀ ਏ, ਉੱਤੇ ਮਸਾਲਾ ਪਾ ਕੇ ਦੇਈਂ।
ਕਰ ਦਿੰਨੇ।
ਸਿੱਧੀ ਕਰਕੇ ਜੋੜ ਦੀਂ, ਕਿਉਂਕਿ ਇਹ ਢਾਉਣਾ ਹੀ ਪੈਣਾ ਕੌਲਾ ਜਿਹਾ।
ਆਹੋ, ਇਹਦੇ ਤੇ ਦਾੜ੍ਹਾਂ ਵੀ ਰਹਿਣ ਦੇ।
ਦਾੜੇ ਨਿੱਕੇ ਨਿੱਕੇ ਛੱਡਣੀ ਜ਼ਰੂਰੀ ਨੇ ਪਰਾਂ ਨੂੰ।
ਲੋੜ ਹੀ ਨਹੀਂ ਦਾੜੇ ਦੀ ਕੀ।
ਕਿੱਧਰ ਨੂੰ?
ਇੱਧਰ ਨੂੰ।
ਇੱਧਰ ਨੂੰ ਲੋੜ, ਗਾਂਹ ਨੂੰ ਤਾਂ ਲੋੜ ਹੈ ਨਾ ਇੱਥੋਂ ਪਰਾਂ ਨੂੰ।
ਗਾਂਹ ਨੂੰ ਤਾਂ ਛੱਡਾਂ।
ਹਾਂ, ਗਾਂਹ ਨੂੰ ਛੱਡ ਲਈ ਨਾ, ਉੱਧਰ ਨੂੰ ਜਾਣਾ ਆਪਾਂ।
ਲਾ ਸ਼ੇਰਾ।
ਆ ਸ਼ੇਰਾ ਕੰਮ।
ਇੱਥੋਂ ਫੜਿਆ ਕਰ ਫੀਤਾ, ਇੱਥੋਂ ਨਾ ਫੜਿਆ ਕਰ। ਸਿਰੇ ਤੋਂ ਫੀਤਾ ਫੜ ਕੇ ਖਿੱਚ ਕੇ ਲਾ।
ਉਹਨਾਂ ਵੇਲੇ ਫੀਤਾ ਹੀ ਤੋੜ ਕੇ ਮੋੜਿਆ। ਪਤਾ ਨੀ ਕੀ ਘੋਲਦੇ ਰਹੇ ਨੇ।
ਸ਼ੁਕਰ ਕਰ ਮੋੜਾ।
ਹਾਂ।
ਇੰਨਾ ਸ਼ੁਕਰ, ਮਾੜਾ ਜਿਹਾ ਐਂ ਕਰ ਲਾ।
ਮੈਂ ਉਦੋਂ ਹੀ ਕਹਿ ਰਿਹਾ।
ਟੁੱਟ ਕੇ ਮੁੜੇਗਾ। ਮੋੜਾ ਹੋਇਆ ਤਾਂ ਬੜੀ ਮਿਹਰਬਾਨੀ ਹੈ।
ਹਾਂ। ਨਹੀਂ, ਚੀਜ਼ ਲਗਾ ਅਰਮਾਨ ਆ ਤੁਸੀਂ ਤਸੱਲੀ ਦਿਓ। ਨਹੀਂ, ਆਪਾਂ ਤੋੜਦੇ ਨਹੀਂ, ਮੈਂ ਭਾਜੀ ਹੁਣੇ ਮੋੜ ਜਾਣਾ।
ਮੈਂ ਫੋਨ ਕਰਕੇ ਮੰਗਾਇਆ, ਉਹ ਤੇ ਤੋੜ ਕੇ ਘੱਲਿਆ ਉਹਨੇ। आप कैमरे की निगरानी ਹੇਠ ਹੋ। ਤੋੜ ਦੇ, ਤੋੜ ਦੇ। ਰੱਖ ਦੇ ਐਵੇਂ, ਕੀ ਹੁੰਦਾ ਪਿਆ ਇਹਨੂੰ?
ਨਹੀਂ ਯਾਰ।
ਕੰਮ ਦੇ ਜੇਗਾ ਅੱਜ ਦੀ ਦਿਹਾੜੀ, ਜ਼ਰੂਰ ਤੋੜ ਕੇ ਇਹਨੂੰ ਸਾਹ ਲੈਣਾ ਈ।
ਟੁੱਟ ਹੀ ਗਿਆ।
ਤੇ ਜੇ ਪੰਗੇ ਲਈ ਜਾਏਗਾ, ਟੁੱਟਣਾ ਹੀ ਹੈ।
ਉਹ ਤੋਂ
ਨਹੀਂ, ਅੱਗੇ ਵੜ ਗਿਆ ਸੀ।
ਵੈਲਡਿੰਗ ਕਰਾ ਲਈਏ।
ਉਹ ਤੋਂ ਟੁੱਚ ਕੋਲੋਂ ਟੁੱਚ ਲਵਾ ਲਿਆ।
ਹਾਂ।
ਨਹੀਂ।
ਆਹ ਡੰਗਰ ਕਿਹੜਾ ਖਿੱਚਦਾ ਪਿਆ ਟੱਪ ਜਿਹਾ ਮੈਨੂੰ ਲੱਗਦਾ।
ਕੋਲੋਂ ਟੁੱਚ ਲਵਾ ਲਿਆ।
ਫਿਰ ਕੀ ਹੋ ਗਿਆ ਉੱਚਾ?
ਨਹੀਂ, ਸਮਝਾ ਵੀ ਨਾ ਸਾਨੂੰ ਨਾਲ ਦੀ ਨਾਲ, ਕਿਉਂ ਮੰਗਿਆ?
ਉਹ ਬਰਾਬਰ ਕੀਤਾ, ਪਰਲੇ ਦੇ ਉੱਤੇ ਚੜ੍ਹ ਗਿਆ। ਗਾਂਹ ਦੀ ਗਾਂਹ ਤੁਰਿਆ ਜਾਊਗਾ, ਤੁਰਿਆ ਜਾਊਗਾ, ਤੁਰਿਆ ਜਾਊਗਾ।
ਤੇ ਉਹੋ ਜਿਹੇ ਥੱਲੇ ਰੱਖ ਲੈਂਦੇ ਪੀਸ।
ਬਣਦੇ ਜੇ ਵੈਰੀ ਸੀਮਿੰਟ ਦੇ। ਨਹੀਂ ਮੋਦੀ ਸਾਹਿਬ, ਮੈਂ ਕਿਹਾ ਬਣਨਾ ਸੀਮਿੰਟ ਦਾ ਵੈਰੀ।
ਪਹਿਲੇ ਵਾਰ ਤਾਂ ਯਾਰ ਇੱਕ ਅੱਧੇ ਵਾਰ ਤਾਂ ਸੈੱਟ ਕਰਨਾ ਪੈਂਦਾ।
ਹਾਂ, ਆ ਲੈ ਫਿਰ ਕਰਤਾ ਹੀ।
ਲਿਆ ਸ਼ੇਰਾ।
ਕੰਮ ਹੀ ਤੇਰਾ। ਲਿਆਓ ਵੀ ਲਿਆਓ ਮਸਾਲੇ ਮਸੂਲੇ।
ਕੱਢ ਕੇ ਭਮੱਕੜ, ਕੱਢ ਕੇ ਭਮੱਕੜ ਮਸਾਲੇ ਦੇ।
ਹਾਂ, ਇਹਦਾ ਮੈਨੂੰ ਲੱਗਦਾ ਗਿਆ ਤੇਰੇ ਇਸ ਵਾਰ ਚ ਹੀ। ਖਾ ਜਾਏਗਾ ਜਿੱਡਾ ਜਿਹੜਾ ਮੋਟਾ ਪਾਉਣਾ ਪਿਆ ਤੂੰ।
ਕੋਈ ਗੱਲ ਨਹੀਂ, ਗੱਲ ਹੀ ਕੋਈ ਨਹੀਂ।
ਹਾਂ, ਗੱਲ ਆਪੇ ਹੀ ਨਹੀਂ ਕਿ ਨਹੀਂ ਮੰਗਿਆ।
ਚੱਕ ਦਿਆਂਗੇ ਘੜੇ ਤੋਂ ਕੌਲਾ।
ਗੱਲ ਆਪੇ ਹੀ ਨਹੀਂ। ਲਿਆਉਣਾ ਕਿਸੇ ਨੇ, ਬਣਾਉਣਾ ਕਿਸੇ ਨੇ।
ਬਸ ਬਸ, ਮੋਟਾ ਹੀ ਰੱਖ, ਮੋਟਾ ਹੀ।
ਹਾਂ, ਆਪਣੇ ਕਿਹੜਾ ਘਰੋਂ ਲੱਗਦਾ।
ਹਾਂ, ਚੱਕ ਕੇ ਆ ਇੱਟਾਂ ਐਵੇਂ ਨਾ ਲਾ ਦਿਆਂ।
ਕਿਹੜੀਆਂ?
ਆ ਜਿਹੜੀਆਂ
ਜ਼ਰੂਰ ਲਿਬੜੀਆਂ ਜਿਹੀਆਂ ਲਾਉਣੀਆਂ ਸੀ। ਲਾ ਦੇ ਲਾਉਣੀਆਂ ਤਾਂ, ਇਹਨਾਂ ਨੂੰ ਕੀ ਹੋਇਆ। ਲਾਉਣੀਆਂ ਤਾਂ ਹੈਗੀਆਂ ਨਹੀਂ, ਚੁੱਕਣੀਆਂ ਤਾਂ ਹੈ ਨਹੀਂ ਅੱਗੇ ਪਿੱਛੇ।
ਹਨਾ।
ਚੁੱਕਣੀਆਂ ਤਾਂ ਹੈਗੀਆਂ ਨੇ ਅੱਗੇ ਪਿੱਛੇ।